ਸਾਰੀਆਂ ਭੈਣਾਂ ਨੂੰ, ਸਾਰੇ ਵੀਰਾਂ ਨੂੰ, ਇੱਕ ਤੇ ਪਹਿਲਾਂ ਮੈਂ ਮਾਫੀ ਮੰਗਦਾ ਵੀ ਮੈਂ ਕਾਂਗਰਸ ਦੇ ਵਿੱਚ ਵਾਪ- ਵਾਪਸੀ ਕੀਤੀ ਹੈ ਤੇ ਕੁਝ ਭੈਣਾਂ ਭਰਾਵਾਂ ਨਾਲ ਮੈਂ ਸਲਾਹ ਨਹੀਂ ਕਰ ਸਕਿਆ। ਇਹ ਚੀਜ਼ ਦੀ ਮੈਨੂੰ ਮਾਫੀ ਦਿਓ ਤੇ ਮੈਨੂੰ ਆਪਣਾ ਆਸ਼ੀਰਵਾਦ ਦਿਓ, ਮੇਰੇ ਵੀਰ ਨੂੰ ਇੱਥੋਂ ਜਿਤਾ ਦਿਓ। ਮੈਂ ਤੁਹਾਡੇ ਲਈ ਸਦਾ ਹੀ ਹਾਜ਼ਰ ਹਾਂ, ਦਿਨ ਰਾਤ ਹਾਜ਼ਰ ਹਾਂ। ਕਦੀ ਜ਼ਿੰਦਗੀ ਦੇ ਵਿੱਚ ਰਾਤ ਨੂੰ ਬਾਰਾਂ ਵਜੇ ਵੀ ਆਵਾਜ਼ ਮਾਰ ਲਿਓ, ਮੈਂ ਨਹੀਂ ਭੱਜੂਗਾ। ਮੇਰੇ ਇਸ ਵੀਰ ਨੂੰ ਕਾਂਗਰਸ ਦੇ ਪੰਜੇ ਤੇ ਮੋਹਰਾਂ ਲਾ ਕੇ ਜਿਤਾਓ, ਕਾਂਗਰਸ ਪਾਰਟੀ ਨੂੰ ਜਿਤਾਓ ਤੇ ਇਹਨੂੰ ਐਮਪੀ ਬਣਾਓ। ਮੈਂ ਇਹਦੇ ਕੋਲ ਪੈਸੇ ਪੂਏ ਲੈ ਕੇ ਵਾਰ ਦੇ ਬਾਕੀ ਕੰਮ ਕਰ ਸਕਦਾ।
ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੰਗਤ ਬੈਠੀ ਹੋਈ ਆ, ਉਹਨਾਂ ਦਾ ਵੀ ਜੀ। ਸੋਨੀ ਸਾਹਿਬ ਪਹੁੰਚ ਚੁੱਕੇ ਨੇ, ਸਾਡੇ ਡਿਪਟੀ ਸੀਐਮ ਉਹ ਵੀ।
ਮੇਰੇ ਸਾਰੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਕੋਈ ਖਲੋਤੇ ਆ, ਚੇਅਰਾਂ ਦੇ ਉੱਤੇ ਬਹਿ ਜਾਣ। ਦੋ ਮਿੰਟ ਆਪਾਂ ਸੋਨੀ ਸਾਹਿਬ ਨੂੰ ਬੁਲਾਉਣ ਲੱਗੇ ਆ, ਤੁਸੀਂ ਸੋਨੀ ਸਾਹਿਬ ਨੂੰ ਸੁਣੋ। ਸਾਰੇ ਜਣੇ ਚੇਅਰਾਂ ਤੇ ਬਹਿ ਜਾਓ ਯਾਰ, ਹੱਥ ਜੋੜ ਕੇ ਬੇਨਤੀ ਆ।
ਸੋ ਸਟੇਜ ਤੇ ਬਿਰਾਜਮਾਨ ਆਪਣੇ ਸੱਦੇ ਤੇ ਆਏ ਸਾਰੇ।
ਪਰ ਰੰਗਲਾ ਪੰਜਾਬ ਨਹੀਂ ਹੋਇਆ ਅੰਮ੍ਰਿਤਸਰ ਵਾਲਿਓ, ਜੇ ਪੰਜਾਬ ਦਾ ਰੰਗ ਰੰਗਿਆ ਗਿਆ ਆ ਕੋਈ ਤਰਨ ਤਾਰਨ ਮਰਡਰ ਹੋਏ ਨੇ, ਰੋਪੜ ਮਰਡਰ ਹੋਏ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਇਹ ਸਰਕਾਰ।
ਔਰ ਜਰਮਨ ਜੀ ਜਿਹੜੇ ਇੱਥੇ ਪ੍ਰਧਾਨ ਨੇ ਯੂਥ ਦੇ, ਔਰ ਮਮਤਾ ਦੱਤਾ ਜੀ, ਤੁਸੀਂ ਤੁਹਾਡਾ ਧੰਨਵਾਦ ਮੈਡਮ। ਮੇਰੇ ਸਾਥੀਓ, ਤੁਸੀਂ ਮੈਨੂੰ ਦੋ ਵਾਰ ਮੈਂਬਰ ਪਾਰਲੀਮੈਂਟ ਜਾ ਕੇ ਪਤਾ ਕਰ ਲਓ, ਜਦੋਂ ਤੁਸੀਂ ਚੁਣੋਗੇ ਨਾ, ਇਸ ਤਰੀਕੇ ਨਾਲ ਸਰਕਾਰਾਂ ਤੋੜੀਆਂ, ਇਸ ਤਰੀਕੇ ਨਾਲ ਨਾ ਇਸ ਤਰੀਕੇ ਨਾਲ ਸਰਕਾਰਾਂ ਨੇ ਉਹਦੀ ਚੌੜੀ ਚਰਨੀ ਮਾਰਦਾ ਕੀ ਆ, ਔਰ ਫਿਰ
ਸਾਰੇ ਵਰਕਰਾਂ ਨੂੰ, ਭੈਣਾਂ ਭਰਾਵਾਂ ਨੂੰ ਨਾਲ ਲੈ ਕੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਇੱਕ ਮੀਟਿੰਗ ਬੁਲਾਈ ਸੀ, ਜਿਹੜੀ ਮੀਟਿੰਗ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਬਹੁਤ ਭੈਣਾਂ ਭਰਾਵਾਂ ਦਾ ਸਹਿਯੋਗ ਤੇ ਪਿਆਰ ਮਿਲਿਆ ਵਾ, ਜਿਹੜੇ ਇੰਨੀ ਗਰਮੀ ਦੇ ਵਿੱਚ ਆ ਕੇ ਘੰਟਿਆਂ ਬੱਧੀ ਗੁਰਜੀਤ ਔਜਲਾ ਜੀ ਦਾ ਇੰਤਜ਼ਾਰ ਕਰਦੇ ਰਹੇ ਆ, ਸੋਨੀ ਸਾਹਿਬ ਦਾ ਇੰਤਜ਼ਾਰ ਕਰਦੇ ਰਹੇ ਆ, ਡਾਕਟਰ ਰਾਜਕੁਮਾਰ ਜੀ ਦਾ ਇੰਤਜ਼ਾਰ ਕਰਦੇ ਰਹੇ ਆ। ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਤੇ ਮੈਂ ਕਹਿੰਦਾ ਵਾਂ ਵੀ ਇਹ ਦਿਨ ਦੂਰ ਨਹੀਂ ਆ ਜਦੋਂ ਕਾਂਗਰਸ ਪਾਰਟੀ ਬਹੁਤ ਮੈਜੋਰਟੀ ਦੇ ਨਾਲ ਸੈਂਟਰ ਦੇ ਵਿੱਚ ਸਰਕਾਰ ਬਣਾਏਗੀ ਤੇ ਅਸੀਂ ਸਾਰੇ ਖੁਸ਼ੀ ਦੇ ਨਾਲ ਆਪਣੇ ਭੈਣਾਂ ਭਰਾਵਾਂ ਦੇ ਨਾਲ ਲੱਡੂ ਵੰਡ ਕੇ ਆਪਣੀ ਸਰਕਾਰ ਦੀ ਖੁਸ਼ੀ ਸਾਂਝੀ ਕਰਾਂਗੇ।
ਕੀ ਸੋਚ ਕੇ ਤੁਸੀਂ ਆਮ ਆਦਮੀ ਪਾਰਟੀ ਗਏ ਸੀ, ਫਿਰ ਕੀ ਸੋਚ ਕੇ ਵਾਪਸ ਆਏ?
ਭਾਜੀ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਨਾ ਕਰਮਜੀਤ ਸਿੰਘ ਰਿੰਟੂ ਜੀ ਜਿਹੜੇ ਆ, ਉਹ ਸਾਡੇ ਵੱਡੇ ਭਰਾ ਨੇ, ਉਹਨਾਂ ਨਾਲ ਮੇਰਾ ਬਹੁਤ ਪਿਆਰ ਸੀ। ਉਹਨਾਂ ਨੇ ਕਿਹਾ ਵੀ ਮੈਂ ਤੈਨੂੰ ਜੁਆਇਨ ਕਰਾਉਣੀ ਆਮ ਆਦਮੀ ਪਾਰਟੀ। ਕੁਛ ਕਈ ਵਾਰੀ ਸੱਜਣ ਹੁੰਦੇ ਆ ਜਿਨ੍ਹਾਂ ਦੇ ਕਹਿਣ ਦੇ ਉੱਤੇ ਕਈ ਕੰਮ ਕਰਨੇ ਪੈਂਦੇ ਆ। ਮੈਂ ਉਹਨਾਂ ਦੇ ਕਹਿਣ ਦੇ ਉੱਤੇ ਪਾਰਟੀ ਜੁਆਇਨ ਕਰ ਲਈ ਆਮ ਆਦਮੀ ਪਾਰਟੀ, ਪਰ ਮੈਂ ਬਾਅਦ ਦੇ ਵਿੱਚ ਉੱਥੇ ਵੇਖਿਆ ਵੀ ਉਹਨਾਂ ਨੇ ਸਾਡੇ ਵੱਡੇ ਭਰਾ ਨੇ ਜਿਹਨੇ ਪੈਂਤੀ ਕੌਂਸਲਰ ਤੇ ਖੁਦ ਆਪ ਉਹ ਮੇਅਰ ਹੁੰਦਿਆਂ ਆ ਆਮ ਆਦਮੀ ਪਾਰਟੀ 'ਚ ਗਏ ਸੀ, ਕਈ ਕਮਿਟਮੈਂਟ ਆਮ ਆਦਮੀ ਪਾਰਟੀ ਨੇ ਉਹਨਾਂ ਨਾਲ ਕੀਤੀਆਂ ਸੀ, ਪਰ ਮਤਲਬ ਆਮ ਆਦਮੀ ਪਾਰਟੀ ਦਾ ਜਿਹੜਾ ਰਵੱਈਆ ਸੀ ਨਾ, ਉਹਨਾਂ ਦੇ ਵਿੱਚ ਉੱਥੇ ਮੈਨੇਜਮੈਂਟ ਬਿਲਕੁਲ ਨਹੀਂ ਹੈਗੀ ਜੀ। ਉੱਥੇ ਬਿਲਕੁਲ ਨਹੀਂ, ਉਹਨਾਂ ਨੂੰ ਧਿਆਨ ਹੀ ਨਹੀਂ ਆ ਵੀ ਮਤਲਬ ਕਿੱਦਾਂ ਵਰਕਰ ਦੇ ਨਾਲ ਕਰਨਾ, ਕਿੱਥੇ ਕਿਸੇ ਦੇ ਨਾਲ ਕਿਵੇਂ ਦਾ ਬਿਹੇਵ ਕਰਨਾ। ਤੇ ਜਦੋਂ ਅਸੀਂ ਉਹਨਾਂ ਦਾ ਰੁਖ ਰਵੱਈਆ ਵੇਖਿਆ ਤੇ ਫਿਰ ਸਾਨੂੰ ਸਾਡੇ ਪੁਰਾਣੇ ਪਰਿਵਾਰ ਵੱਲੋਂ, ਬਾਜਵਾ ਸਾਹਿਬ ਵੱਲੋਂ ਮੇਰੇ ਤੇ ਬਹੁਤ ਪ੍ਰੈਸ਼ਰ ਸੀ ਕਿ ਤੁਸੀਂ ਵਾਪਸ ਆਓ, ਮੈਂ ਤੁਹਾਨੂੰ ਕਾਂਗਰਸ 'ਚ ਵਾਪਸ ਲਿਆਉਣਾ। ਮੈਂ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਨੂੰ ਕਦੇ ਵੀ ਮਨਾ ਨਹੀਂ ਕਰ ਸਕਦਾ, ਉਹਨਾਂ ਦੇ ਕਹਿਣ ਦਿੱਤੇ ਵਾਪਸੀ ਜੁਆਇਨ ਕਰ ਲਈ। ਤੇ ਅੱਜ ਮੇਰੇ ਭਰਾ ਨੇ ਲੱਖਾ ਜੀ, ਜਿਹੜੇ ਅਕਾਲੀ ਦਲ ਦੇ ਬੜੇ ਵੱਡੇ ਵਰਕਰ ਸੀ, ਬੜੇ ਵੱਡੇ ਲੀਡਰ ਸੀ, ਤੇ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਅੱਜ ਸਾਡੀ ਕਾਂਗਰਸ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਆ। ਗੁਰਜੀਤ ਸਿੰਘ ਔਜਲਾ ਜੀ ਇਹਨਾਂ ਨੂੰ ਕਾਂਗਰਸ ਪਾਰਟੀ ਜੁਆਇਨ ਕਰ ਕਰਾ ਕੇ ਗਏ ਆ ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਮੈਂ ਜੀ ਰਾਹੁਲ ਕੁਮਾਰ, ਪ੍ਰਧਾਨ ਯੂਥ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ। ਅੱਜ ਜਿਹੜੀ ਰੈਲੀ ਕਰਾਈ ਗਈ ਆ, ਇਹ ਔਜਲਾ ਜੀ ਦੇ ਹੱਕ ਦੇ ਵਿੱਚ ਯੂਥ ਕਾਂਗਰਸ ਵੱਲੋਂ ਕਰਾਈ ਗਈ ਆ। ਮੈਂ ਆਪਣੇ ਸ਼ਹਿਰ ਵਾਸੀਆਂ ਦਾ, ਆਪਣੇ ਵੀਰਾਂ ਭਰਾਵਾਂ ਦਾ, ਜਿਨ੍ਹਾਂ ਨੇ ਪਹਿਲਾਂ ਤਾਂ ਮੈਨੂੰ ਜਿਤਾ ਕੇ, ਏਡੀ ਵੱਡੀ ਲੀਡ ਨਾਲ ਜਿਤਾ ਕੇ ਮੈਨੂੰ ਮਾਣ ਬਖਸ਼ਿਆ, ਸ਼ਹਿਰ ਦਾ ਇੱਕ ਛੋਟਾ ਜਿਹਾ ਨੁਮਾਇੰਦਾ ਹੋਣ ਦੇ ਬਾਵਜੂਦ ਮੇਰਾ ਪਰਿਵਾਰ, ਮੇਰੇ ਕਿਸੇ ਵੀ ਪਰਿਵਾਰ ਦਾ ਕੋਈ ਵੀ ਬੰਦਾ ਕੋਈ ਵੀ ਪੋਲੀਟੀਕਲ ਨਾਲ ਮਕਸਦ ਨਹੀਂ ਸੀ ਰੱਖਦਾ, ਪਰ ਫਿਰ ਵੀ ਮੇਰਾ ਪਿਆਰ ਲੋਕਾਂ ਦੇ ਵਿੱਚ ਇਸ ਤਰ੍ਹਾਂ ਸੀ, ਲੋਕਾਂ ਨੇ ਮੈਨੂੰ ਜਿਤਾਇਆ, ਇੰਨਾ ਮਾਣ ਬਖਸ਼ਿਆ। ਮੈਂ ਉਹਨਾਂ ਦਾ ਪਹਿਲਾਂ ਤੇ ਉਸ ਲਈ ਕੋਟਨ ਕੋਟਨ ਧੰਨਵਾਦ ਕਰਦਾ। ਅੱਜ ਮੈਂ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਅੰਮ੍ਰਿਤਸਰ ਬਣਨ ਤੋਂ ਬਾਅਦ ਪਹਿਲੀ ਇੱਕ ਔਜਲਾ ਜੀ ਦੇ ਹੱਕ ਵਿੱਚ ਰੈਲੀ ਕਰਾਈ ਜੀ, ਜਿਹਦੇ ਵਿੱਚ ਸਾਡੇ ਮਾਨਯੋਗ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ, ਐਮਪੀ ਸਾਹਿਬ ਗੁਰਜੀਤ ਸਿੰਘ ਔਜਲਾ ਜੀ, ਸੁਨੀਲ ਦੱਤੀ ਸਾਬਕਾ ਐਮਐਲਏ ਜੀ, ਓਪੀ ਸੋਨੀ ਸਾਬਕਾ ਡਿਪਟੀ ਸੀਐਮ ਜੀ, ਜੁਗਲ ਕਿਸ਼ੋਰ ਸ਼ਰਮਾ ਜੀ ਤੇ ਹੋਰ ਵੱਖ-ਵੱਖ ਡਾਕਟਰ ਰਾਜਕੁਮਾਰ ਵੇਰਕਾ ਜੀ, ਐਮਐਲਏ ਰਮਨ ਬਖਸ਼ੀ ਜੀ। ਮੈਂ ਇਹਨਾਂ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਇੱਕ ਛੋਟੇ ਜਿਹੇ ਬੱਚੇ ਨੂੰ, ਇੱਕ ਨੁਮਾਇੰਦੇ ਜਿਹੇ ਨੂੰ ਇੰਨਾ ਪਿਆਰ ਬਖਸ਼ਿਆ ਤੇ ਆਪਣੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਭਰਾਵਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਕ ਦਿਨ ਦੀ ਕੋਲ ਤੇ ਹਜ਼ਾਰਾਂ ਦੀ ਇਕੱਠ ਦੇ ਵਿੱਚ, ਮੇਰੇ ਖਿਆਲ ਨਾਲ ਵੈਸਟ ਦੇ ਵਿੱਚ ਇਹ ਸਭ ਤੋਂ ਵੱਡੀ ਰੈਲੀ ਹੋਊਗੀ, ਜਿਹੜੀ ਤੁਹਾਡੇ ਭਰਾ ਦੇ ਸਦਕਾ ਮੇਰੇ ਲੋਕਾਂ ਨਾਲ ਮੇਰਾ ਪਿਆਰ ਸੀ, ਮੇਰੇ ਭਰਾਵਾਂ ਨਾਲ ਪਿਆਰ ਸੀ। ਹਰ ਮੇਰੇ ਭਰਾ ਨੇ ਕਿਸੇ ਨੇ ਦਸ, ਕਿਸੇ ਨੇ ਵੀਹ, ਕਿਸੇ ਨੇ ਸੌ, ਕਿਸੇ ਨੇ ਦੋ ਸੌ ਦੀ ਤਾਦਾਦ ਦੇ ਵਿੱਚ ਵੀਰ ਭਰਾ ਲਿਆਂਦੇ ਆ, ਮਾਣ ਵਧਾਇਆ। ਮੈਂ ਇਹਨਾਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ।